ਦੋਸਤੋ ਜੇਕਰ ਤੁਸੀਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ ਆ ਰਹੇ ਹੋ ਤਾਂ ਬੜੇ ਸਾਵਧਾਨ ਹੋ ਕੇ ਆਣਾ ਕਿਉਂਕਿ ਇੱਥੇ ਦੇ ਹਾਲਾਤ ਥੋੜੇ ਜਿਹੇ ਖਸਤਾ ਹੋ ਚੁੱਕੇ ਨੇ ਥੋੜੀ ਜਿੰਨੀ ਬਰਸਾਤ ਨੇ ਇੱਕ ਵਾਰ ਜਲਥਲ ਕਰ ਦਿੱਤੀ ਹੈ ਛੱਤਾਂ ਜਿਹੜੀਆਂ ਨੇ ਉਹ ਪੀਵੀਸੀ ਜਿਹੜੀ ਉਹ ਟੁੱਟ ਚੁੱਕੀ ਹੈ ਕਾਫੀ ਦਿੱਕਤ ਦਾ ਸਾਹਮਣਾ ਜਿਹੜਾ ਵਾ ਉਹ ਮਰੀਜ਼ਾਂ ਨੂੰ ਕਰਨਾ ਪੈ ਰਿਹਾ ਹਾਲਾਂਕਿ ਇੱਥੇ ਇੱਕ ਦੱਸਿਆ ਜਾ ਰਿਹਾ ਕਿ ਐਮਰਜੈਂਸੀ ਨੂੰ ਬਦਲ ਕੇ ਦੂਸਰੇ ਪਾਸੇ ਕਰ ਦਿੱਤਾ ਗਿਆ ਪਰ ਇੱਥੇ ਦੱਸਣ ਵਾਲਾ ਕੋਈ ਨਹੀਂ ਹੈ ਕਿ ਐਮਰਜੈਂਸੀ ਕਿੱਧਰ ਹੈ ਕੁਝ ਮਰੀਜ਼ ਆਂਦੇ ਪਏ ਨੇ ਉਹ ਦਰਦ-ਦਰ ਘੁੰਮ ਰਹੇ ਨੇ ਕਿ ਕਿ ਤਾਂ ਉਦੋਂ ਹੀ ਉਸ ਚੀਜ਼ ਦੀ ਜ਼ਿੰਮੇਵਾਰੀ ਕੌਣ ਲਏਗਾ ਇਹ ਕਿਤਨੇ ਕਿਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਤਾਂ ਦੇਖੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਪੀਬੀਸੀ ਉੱਤੇ ਕੀਤੀ ਹੈ ਉਹ ਟੁੱਟੀ ਹੋਈ ਹੈ ਜੇ ਕਿਸੇ ਦੇ ਵੱਜ ਜਾਂਦੀ ਡਿੱਗ ਜਾਂਦਾ ਕਿਸੇ ਦੇ ਉੱਤੇ ਡਿੱਗ ਜਾਂਦੀ ਉਹਦਾ ਸਿਰ ਮੂਹ ਪਾੜ ਜਾਣਾ ਸੀ ਹੋ ਸਕਦਾ ਵੱਡਾ ਨੁਕਸਾਨ ਵੀ ਹੋ ਜਾਣਾ ਸੀ ਤਾਂ ਹਰ ਪਾਸੇ ਪਾਣੀ ਚੋੜਿਆ ਤਾਂ ਲਫਾਫੇ ਥੱਲੇ ਦੇਖ ਸਕਦੇ ਜਿਹੜੇ ਬਣਾਏ ਹੋਏ ਨੇ ਅਸੀਂ ਕਹਿ ਸਕਦੇ ਇੱਕ ਟੋਰੀ ਬਣਾ ਕੇ ਲਫਾਫੇ ਰੱਖੇ ਹੋਏ ਨੇ ਤਾਂ ਜੋ ਪਾਣੀ ਜਿਹੜਾ ਬਾ ਰਫਰਸ਼ ਤੇ ਨਾ ਪਵੇ ਪਰ ਪਾਣੀ ਫਰਸ਼ ਦੇ ਚਾਰੇ ਪਾਸੇ ਚੋਨਾ ਸ਼ੁਰੂ ਹੋ ਗਿਆ ਹਰ ਪਾਸੇ ਫਰਸ਼ ਦੇ ਉੱਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਐਮਰਜੈਂਸੀ ਜਿੱਥੇ ਇਲਾਜ ਕਰਾਇਆ ਜਾ ਰਿਹਾ ਉੱਥੇ ਵੀ ਅੰਦਰ ਮਿੱਟੀ ਹੀ ਮਿੱਟੀ ਹੋ ਗਈ ਉੱਥੇ ਵੀ ਪਾਣੀ ਚੁੰਦਾ ਪਿਆ ਯਾਨੀ ਕਿ ਦਿੱਕਤ ਦਾ ਸਾਹਮਣਾ ਇਸ ਲਈ ਜਿਹੜਾ ਮਰੀਜ਼ ਇੱਥੇ ਆਏਗਾ ਉਹਨੂੰ ਜਰੂਰ ਕਰਨਾ ਪਏਗਾ ਜੇਕਰ ਐਮਰਜੈਂਸੀ ਇੱਥੋਂ ਬਦਲ ਦਿੱਤੀ ਗਈ ਹੈ ਤਾਂ ਦੱਸਣ ਵਾਸਤੇ ਕੋਈ ਨਾ ਕੋਈ ਚਾਹੀਦਾ ਜਿਹੜਾ ਸ਼ਾਇਦ ਕੋਈ ਇੱਥੇ ਨਜ਼ਰ ਨਹੀਂ ਆ ਰਿਹਾ ਤਾਂ ਦੇਖੋ ਤਸਵੀਰਾਂ ਕਿਸ ਤਰੀਕੇ ਦੇ ਹਾਲਾਤ ਬਣੇ ਨੇ ਅਮਰਤਸਰ ਦੇ ਸਿਵਲ ਹਸਪਤਾਲ ਦੇ ਮੇਰਾ ਨਾਮ ਸੁਖੇਸ਼ ਸਿੰਗਲ ਜੀ ਦੇਵ ਜੀ ਕੀ ਹੋਇਆ ਜਿਹੜੀ ਪਸੂਦੋ ਇਹ ਗਵਰਨਮੈਂਟ ਕਾਜ ਹੈ ਜੇ ਪੜੀ ਫਸਟ ਇਗਜ਼ਾਮ ਚ ਪਾਸ ਦਾ ਦਾਖਲ ਆ ਲਿਆ ਔਰ ਇਹ ਤੋਂ ਪਹਿਲੇ ਸਕੂਲ ਚੋਂ ਟੌਪ ਕਰਕੇ ਆਏ ਨੇ ਬੱਚੇ ਨੇ ਦੋਨੇ ਕੁੜੀਆਂ ਸਾਡੀਆਂ ਬਹੁਤ ਪੜਨ ਚ ਲਾਈ ਕਿਆ ਔਰ 94 94 ਪਰਸੈਂਟ ਨੰਬਰ ਲੈ ਕੇ ਨਾਲੇ ਡਿਗਰੀ ਦਿੱਤੀ ਅੱਜ ਆਏ ਵਿਖੋ ਇਹਨਾਂ ਦਾ ਦਰਦ ਹੋਈ ਸਭ ਦੀ ਜਿਹੜੀ ਬਾਹ ਚ ਜਾ ਰਹੀ ਸੀ ਅਸੀਂ ਕੱਲ ਦੇ ਲੈ ਕੇ ਆਏ ਆ ਠੀਕ ਹੈ ਜੀ ਲੈ ਕੇ ਆਏ ਆ ਸਿਵਲ ਹਸਪਤਾਲ ਆ ਕੇ ਸਿਵਲ ਉਸ ਤੋਂ ਅੰਦਰ ਸਰ ਰਾਮਬਾਗ ਜੀ ਰੇਲਵੇ ਸਟੇਸ਼ਨ ਦੇ ਜਿਹੜਾ ਕੋਲ ਫਾਟਕ ਪੈਂਦਾ ਉਹਦੇ ਨਾਲ ਆ ਠੀਕ ਹੈ ਜੀ ਹਾਲਾਤ ਦੇਖੋ ਇਸ ਤਰ੍ਹਾਂ ਦੇ ਆ ਕਿ ਤੁਸੀਂ ਵੇਖੋ ਨਾ ਤੇ ਮੇਰਾ ਨਹੀਂ ਖਿਆਲ ਕਿ ਕੋਈ ਝੁੱਗੀਆਂ ਵਾਲੇ ਵਿੱਚ ਹੋ ਰਹੇ ਨਾ ਝੁੱਗੀਆਂ ਵਾਲੇ ਜਿਹੜੇ ਕਹਿੰਦੇ ਆਪਾਂ ਸਭ ਤੋਂ ਵਿਚਾਰੇ ਗਰੀਬ ਝੁੱਗੀਆਂ ਵਾਲੇ ਗਰੀਬ ਨੇ ਜਿੰਨਾ ਛੇ ਤੇ 7 ਮਹੀਨੇ ਦੀ ਉਸ ਤੋਂ ਮਾੜਾ ਹਾਲ ਸਾਡੀ ਐਮਰਜੈਂਸੀ ਦਾ ਆ ਆਜ਼ਾਦੀ ਵੇਲੇ ਹੀ ਠੰਡੇ ਲੈ ਕੇ ਦੁਲੇ ਫਿਰਦੇ ਆਂ ਰੈਲੀਆਂ ਹੀ ਕੱਢੀ ਫਿਰਦੇ ਆਂ ਬੜੇ ਚਿੱਚੀ ਬਾਦ ਦੇ ਨਾਲੇ ਲਾਲਾ ਬਾਦ ਕੱਢੀ ਫਿਰਦੇ ਆਂ ਰੈਲੀਆਂ ਕੱਢੀ ਫਿਰਦੇ ਆਪਾਂ ਹਾਂ ਹਾਂ ਮੈਨੂੰ ਦੱਸੋ ਵੀ ਅੱਜ ਤੱਕ ਜਿੰਨੀਆਂ ਸਰਕਾਰਾਂ ਬਲੇ ਕੀਤਾ ਗਿਆ ਹਾਲਾਤ ਦੇ ਦੇਖੋ ਸਹੀ ਸਵੇਰੇ ਬਾਬਾ ਜੀ ਇੱਕ ਬਜ਼ੁਰਗ ਜਿਹੇ ਉਹਨਾਂ ਦੀ ਬਾਸਮ ਦੀ ਟੈਪ ਨਿਕਲ ਗਈ ਉਹ ਇੱਕ ਕਮੈਂਡਗਾ ਮੈਂ ਮੁਸਾਜ ਦੇ ਸਾਹਮਣੇ ਜਾ ਕੇ ਇੱਥੇ ਪੈਟਰ ਕਰਕੇ ਦਿਖਾ ਇੱਕ ਕੋਈ ਛਾਤੀ ਛਾਤੀ ਦੇ ਮਾਰੋ ਤਾਂ ਕਿ ਸਚਾਈ ਪਤਾ ਲੱਗੇ ਆ ਛਾਤੀ ਮਾਰੋ ਆ ਦੇਖੋ ਭਰਾ ਆ ਡੈਸਟਬਿਨ ਹੈ ਜਿਹਨਾਂ ਨੇ ਪਾਣੀ ਬਸ ਲਾਇਆ ਇੱਕ ਮਿੰਟ ਕੈਮਰਾ ਮਾਰੋ ਲੈਣਾ ਹਾਂ ਕੈਮਰਾ ਮਾਰੋ ਕੋ ਦੱਸੋ ਉਹ ਸਰਕਾਰਾਂ ਨੂੰ ਜਿਹੜੇ ਇਹਨਾਂ ਤੋਂ ਪਹਿਲਾਂ ਦਾਵਾ ਕਰਨ ਵਾਲੀਆਂ ਜਾਂ ਅੱਜ ਦੀਆਂ ਦਾਵਾਂ ਜਿਹੜੇ ਕਾਰ ਛੁਟਤਾ ਦੇ ਦੇ ਉਹਨਾਂ ਨੂੰ ਕਦੀ ਇਹ ਵਿਖਾਉਣ ਦਾ ਮੌਕਾ ਨਹੀਂ ਦਿੱਤਾ ਜਾਂਦਾ ਵਿੱਚ ਕੀ ਹੋ ਰਿਹਾ ਹੈ ਹਾਰ ਪਾ ਕੇ ਗਰੋਂਟਾਂ ਚ ਬਰੇ 파ਰ ਤੇ ਇਚਾ ਜਾਂਦਾ ਉਸ ਬਿੱਲ ਬਣਾਤੇ ਜਾਂਦੇ ਸਭ ਕੁਝ ਬਣ ਗਿਆ ਜੀ ਇਹ ਹਾਲਾਤ ਹੈ ਨਹੀਂ ਜਿੰਦਗੀ ਜਿਹੜੀ ਆ ਉਹ ਕਿਹਦੇ ਜਿੰਦਗੀ ਜਿੰਦਗੀ ਤੇ ਮਾਰਾ ਮਾਰਾ ਬੰਦਾ ਕੰਨ ਕਲਵੇ ਤੇ ਮਾਰਨਾ ਘਰ ਬੈਜੇ ਜੇ ਮਾਰਾ ਬੰਦਾ ਕਵੇ ਨਾ ਕਿ ਅੱਜ ਆਪਣਾ ਇਲਾਜ ਕਰਾ ਲਵੇ ਆ ਮੈਂ ਹੁਣ ਗਿਆ ਆ ਮੇਰੀ ਬੇਟੀ ਦਾ ਆਧਾਰ ਕਾੜਦੇ ਆ ਦੇਖੋ ਜੀ ਜੀ ਹਾਂਜੀ ਆ ਸ시 ਕੁਮਾਰ ਜੀ ਬੈਠੇ ਨੇ ਆਧਾਰ ਕਾੜਿਆ ਜਿਹਦੇ ਤੇ ਮੈਂ ਕਾਰ ਬਣਉਣ ਗਿਆ ਹੁਣ ਬੱਚਾ ਮੇਰਾ ਜਮਰਜੈਂਸੀ ਗਿਆ ਉਹ ਕਹਿੰਦੇ ਇੱਥੇ ਕਾਰਨੇ ਬਣਨਾ ਕਿਉਂ ਦੀ ਇੱਥੇ ਜਦੋਂ ਜਾਓਗੇ ਕੋਲ ਨਾਨਕ ਹਸਪਤਾਲ ਸੇ 5 ਲੱਖ ਲੱਖ ਰੁਪਏ ਬਣੇਗਾ ਹਾਂਜੀ ਉਹ ਉਹ ਰੈਫਰ ਕਰਤਾ ਜੀ ਰੈਫਰ ਕਿਸ ਦਾ ਕੀਤਾ ਜੇ ਹਾਲਾਤ ਦੇਖੋ ਮੈਂ ਹਰਾਨ ਆ ਇੱਥੇ ਜੀ ਕੇ ਜਾ ਰਹੇ ਆ ਸਾਰੇ ਇਹਦੇ ਬਾਥਰੂਮ ਤੇ ਜਾ ਕੇ ਕੈਮਰਾ ਮਾਰ ਕੇ ਦੇਖੋ ਕਿਉਂਕਿ ਮੂੰਹ ਤੇ ਗੱਲਾਂ ਕੀਤੀਆਂ ਕੋਈ ਮੇਰੀ ਕਿਸੇ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਆ ਮੈਂ ਇੱਕ ਆਮ ਆਦਮੀ ਆ ਆਪ ਛੋਟੇ ਵਰਗ ਦਾ ਆਦਮੀ ਆ ਮੈਨੂੰ ਕਿਸੇ ਸਰਕਾਰ ਨਾਲ ਕਿਹੜਾ ਬੈਠਾ ਆ ਕਿਹੜਾ ਨਹੀਂ ਮੈਨੂੰ ਕੋਈ ਲੈਣਾ ਦੇਣਾ ਨਹੀਂ ਉਹ ਯਾਰ ਸਾਨੂੰ ਸਹੂਲਤਾਂ ਦੇ ਦਿਓ 100 ਸਾਲ ਤੋਂ ਬਾਅਦ ਵੀ ਸਾਨੂੰ ਕੀ ਦੇ ਦੇ ਉਹਨਾਂ ਦੇ ਨਾਰੇ ਤੇ ਲਹਿਰ ਗਏ ਜਿੰਨਾ ਨਾਰੇ ਲੈ ਕੇ ਚੱਲੇ ਲਈ ਫਿਰਗੇ 15 ਅਗਸਤ ਨੂੰ ਮਨਾਰੀ ਦੇ ਬਾਰਡਰ ਦਾ ਖਾਤਾ ਜੀ ਬਾੜ ਦੀ ਪ੍ਰੇਰ ਵਖਾਈ ਆ ਬਾਰਡਰ ਖਾ ਜੋ ਜਿੰਦਗੀ ਜੀਣਦੇ ਆਪਕੋ ਆ ਲਾਗੇ ਵੇਖੋ ਪੈਨ ਨੂੰ ਕਿਦਾ ਬੈਠਿਆ ਅਸੀਂ ਕਿਦਾ ਟਕੇ ਖਾਦੇ ਤੁਸੀਂ ਗਵਾਹ ਜੇ ਜਦੋਂ ਮੈਂ ਲੈ ਕੇ ਆਇਆ ਸਟੇਸ਼ਨ ਤੇ ਕੋਈ ਇੱਥੇ ਹੈਗਾ ਸੰਭਾਲਣ ਵਾਲਾ ਸਟੇਸ਼ਨ ਤੇ ਲੈ ਕੇ ਜਾਵੇ ਸਟੇਸ਼ਨ ਤੇ ਲੈ ਕੇ ਜਾਣੀਆਂ ਸਾਡੀਆਂ ਡਿਊਟੀਆਂ ਸਾਰੀਆਂ ਸਾਰੀਆਂ ਡਿਊਟੀਆਂ ਹੀ ਕਰਨੀਆਂ ਵਜਨ ਚੁੱਕ ਕੇ ਲੈ ਕੇ ਜਾਣਾ ਸੰਭਾਲਣਾ ਜੇ 15 ਤੇ ਲੈ ਕੇ 18 ਲੈ ਜਾਇਓ 18 ਤੇ ਨਹੀਂ ਹੋ ਤਾਂ ਕੀ ਆਰੇ ਕੀ ਭੰਗ ਚੱਲੇ ਆ ਕਰੋ ਕਿਸ ਹੁਦ ਦਾ ਆ ਰੰਗ ਦਾ ਸੁਲਤਾ ਹੈ ਕੀ ਆ ਪੁਲਿਸ ਰਿਕਵੈਸਟ ਆ ਸ਼ਰਮ ਕਰੋ ਜੇ ਮੈਂ ਕਹਾਂਗਾ ਸ਼ਰਮ ਕਰੋ ਪਲੀਜ਼ ਇੰਨੇ ਅੰਦਰ ਖਾਮਾ ਕਿ ਸ਼ਰਮ ਕਰੋ ਪਲੀਜ਼ ਥੈਂਕ ਯੂ ਡੇਡ ਲੱਖਾਂ ਬੀ ਇੰਜੀਨੀਅਰ ਤਨਖਾਹਾਂ ਲਾ ਰਹੇ ਆ ਆ ਬਿਲਡਿੰਗਾਂ ਬਣਾ ਦਿੱਤੀਆਂ ਹਨ ਇਨੇ ਸਾਲ ਹੋ ਗਿਆ ਰਿਪੇਅਰ ਹੋਈਏ ਪੋਚੇ ਫੇਰਦੇ ਆ ਕਲੀਆਂ ਫੇਰਦੇ ਆ ਕੀ ਕਰਕੇ ਬੱਚੇ ਡੇਡਰ ਹਾਲਾਤ ਦੇਖੋ ਥਲੇ ਕੈਮਰਾ ਮਾਰ ਕੇ ਸਚਾਈ ਦਿਖਾਓ ਝੂਠ ਦੇ ਲੋਕੀ ਬੜੀਆਂ ਪੋਕੋ ਗੰਡੇ ਵਗਾ ਕੇ ਸਚਾਈ ਦਿਖਾਉਂਦੇ ਨੇ ਇਹਨੇ ਅੱਖਾਂ ਖੋਲ੍ਹ ਥੈਂਕ ਯੂ ਸਰ ਸਰ ਇਹ ਆਏ ਇਸਨੇ ਕਿ ਐਮਰਜੈਂਸੀ ਮੇ ਲੇ ਕੇ ਆਏ ਹੋਏ ਹਨ ਕੋਈ ਡਾਕਟਰ ਨੇ ਦਿਖਾਈ ਦੇ ਰਹਾ ਹੈ

ਔਰ ਇਸ ਬਾਰੇ ਅਸੀਂ ਹਾਇਰ ਅਫੀਸ਼ੀਅਲਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਜਦੋਂ ਪੀਡਬਲਿਊਟੀ ਨੇ ਸਾਡੀ ਆਈਐਚਪੀਐਲ ਲੈਬ ਦੀ ਕੰਸਟਰਕਸ਼ਨ ਜਦੋਂ ਤੋਂ ਲਗਾਈ ਹੈ ਤੇ ਪਰਮਨੈਂਟਲੀ ਸੀਪੇ ਜੋ। ਤਾਂ ਬਾਰਿਸ਼ ਜਿਹੜੀ ਲਗਾਤਾਰ ਹੋ ਰਹੀ ਹੈ ਉਹਦੇ ਨਾਲ ਜਿਹੜੀ ਫਾਲਸ ਸੀਲਿੰਗ ਹੈ ਉਹ 7-8 ਪਲੇਸਸ ਤੋਂ ਡਿੱਗ ਪਈ ਹੈ। ਸੋ ਅਸੀਂ ਚਾਹੁੰਦੇ ਆ ਕਿ ਅਸੀਂ ਫੋਰਸੀ ਕਰ ਰਹੇ ਹਾਂ ਕਿ ਕਿ ਤੋ ਹੋਰ ਗਿਰ ਨਾ ਜਾਏ ਫਾਲਸ ਸੀਲਿੰਗ। ਅਸੀਂ ਪ੍ਰੀਵੈਂਟਿਵ ਮੈਜਰ ਆਪਣੇ ਹਾਇਰ ਅਫੀਸ਼ੀਅਲਸ ਨੂੰ confidential ਚ ਲੈ ਕੇ ਉਹਨਾਂ ਦੀ ਪਰਮਿਸ਼ਨ ਲੈ ਕੇ ਉਹਨਾਂ ਨੂੰ ਸੇਫ ਪਲੇਸਸ ਤੇ ਸ਼ਿਫਟ ਕਰ ਦਿੱਤਾ ਸੀ ਤੇ ਜਿਹੜੇ ਮਰੀਜ਼ ਨੇ ਇਸ ਵੇਲੇ ਆਉਂਦੇ ਕਹਿੰਦੇ ਕੋਈ ਜ਼ਿਆਦਾ ਕਿਸੇ ਨੂੰ ਪਤਾ ਕਿ ਐਮਰਜੈਂਸੀ ਇੱਥੇ ਹੀ ਹੈ ਉਹਨਾਂ ਵਾਸਤੇ ਕੁਝ ਖਾਸ ਕੀਤਾ ਜਾ ਰਿਹਾ ਹੈ ਉਹਨਾਂ ਵਾਸਤੇ ਅਸੀਂ ਹੁਣ ਤੇ ਕਲਾਸ 4 ਦੀ ਡਿਊਟੀ ਲਗਾ ਲਈਏ ਕਿ ਭਈ ਉੱਥੇ ਉਹ ਬੈਠ ਕੇ ਸਭ ਨੂੰ ਇਨਫੋਰਮ ਕਰੇ ਕਿ ਜਿਹੜੀ ਹੁਣ ਨਿਊ ਐਮਰਜੈਂਸੀ ਪਲੇਸ ਹੋਪਫੁਲੀ ਜਿਹੜੇ ਐਸਟੀਓਪੀ ਡਬਲਯੂਪੀ ਦੇ ਆਕੇ ਰਿਸੈਟ ਕਰਦੇ ਉਹ ਉਹਨਾਂ ਨੇ ਸ਼ਿਓਰ ਕੀਤਾ ਸਾਨੂੰ ਕਿ ਭਈ 15 ਦਿਨਾਂ ਦੇ ਵਿੱਚ ਵਿੱਚ ਬਾਰਿਸ਼ ਖਤਮ ਹੋਣ ਤੋਂ ਬਾਅਦ ਹਫ਼ਤਾ ਦਸ ਦਿਨ ਉਹ ਲਗਾਣਗੇ ਸੋ ਵੀ ਆਰ ਅਸਿਊਮਿੰਗ ਕਿ 15 ਦਿਨ ਦੇ ਵਿੱਚ ਵਿੱਚ ਸਾਡੀ ਜਿਹੜੀ ਐਮਰਜੈਂਸੀ ਉਹ ਰੀਸਟੋਰ ਹੋ ਜਾਏ ਅੱਛਾ ਮੈਮ ਇਹ ਇਸ ਤਰ੍ਹਾਂ ਜਿਹੜਾ ਛੱਤ ਦਾ ਹੋਇਆ ਵਾ ਪੂਰੇ ਹਫ਼ਤਾ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੀ ਜੀ ਹੈਗਾ ਜਿਹੜਾ ਇਸ ਤਰ੍ਹਾਂ ਦੇ ਉਹ ਕਿੱਥੇ ਵੀ ਐਨੀ ਸੀਪ ਨਹੀਂ ਹੈਗੀ ਕਿਉਂਕਿ ਇਹਦੇ ਉਹ ਫਰਸਟ ਫਲੋਰ ਤੇ ਕੰਸਟਰਕਸ਼ਨ ਲੱਗੀ ਹੈ ਇਸ ਕਰਕੇ ਉਹ ਕੰਸਟਰਕਸ਼ਨ ਦੇ ਕਰਕੇ ਸ਼ਾਇਦ ਕੁਝ ਪਾਣੀ ਇੱਥੇ ਸੀਪੇਜ ਹੋ ਗਿਆ ਹੋਰ ਐਸਪਾਰੇ ਸੀ ਪਹਿਲੇ ਛੋਟੇ ਛੋਟੇ ਏਰੀਆ ਚ ਸੀਪੇ ਸੀ ਜਿਹੜੇ ਕਿ بار بار ਉਹ ਕੰਟਰੋਲ ਹੋ ਰਹੀ ਸੀ ਉਹ ਰਿਪੀਟ ਹੋ ਰਹੀ ਸੀ ਉਹ ਥੋੜੀ ਮੈਸਿਵ ਸਕੇਲ ਤੇ ਹੋ ਗਈ ਹੈ ਨਾ ਸੋ ਵੀ ਆਰ ਕਨਸਰਨ ਕਿ ਬੀ ਸਾਡੇ ਮਰੀਜ਼ਾਂ ਦਾ ਕੋਈ ਨੁਕਸਾਨ